ਤੇ ਇਹਨਾਂ ਕੋਲੋਂ ਅਸੀਂ ਦੋ ਪਿਸਟਲ ਬਰਾਮਦ ਕੀਤੇ ਸੀਗੇ ਇੱਕ 9mm ਤੇ ਇੱਕ 30 bore ਦਾ ਪਿਸਟਲ ਬਿਕਰ ਰਿਹਾ ਸੀ। ਸਾਨੂੰ ਇਹ ਪਤਾ ਚੱਲਿਆ ਉਸਤਾਚੇ ਕਿ ਜਿਹੜਾ ਤਰਸੀਮ ਸਿੰਘ ਹੈ ਇੱਕ ਪੁਰਾਣਾ ਹੈਬਿਚੁਅਲ ਆਫੈਂਡਰ ਹੈ। ਇਹਦੇ ਖਿਲਾਫ ਪਹਿਲਾਂ ਵੀ NDPS ਆਰਮਜੈਕ ਦੇ 12 ਮੁਕਦਮੇ ਰਜਿਸਟਰਡ ਸੀਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਸ਼੍ਰੀ ਭਗਵਾਨ ਸਿੰਘ ਮਾਨ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ੇਟ ਕਿ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਉਸੇ ਲੜੀ ਤਹਿਤ ਸਾਨੂੰ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਦੀਆਂ ਸਟ੍ਰਿਕਟ ਇਨਸਟਰਕਸ਼ਨਜ਼ ਨੇ ਉਹਨਾਂ ਹਦਾਇਤਾਂ ਤੇ ਅਸੀਂ ਕਦਮ ਚੁੱਕਦਿਆਂ ਹੋਇਆ ਅਸੀਂ ਪਰਸੋਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੀਗਾ ਤਰਸੇਮ ਸਿੰਘ ਇਹ ਹੈਗਾ ਪੁੱਤਰ ਜਗਮੂਨ ਸਿੰਘ ਇਹ ਕਿਕਰ ਪੀਰ ਵਾਲੀ ਗਲੀ ਇਹ ਤਰਨਤਾਰਨ ਦਾ ਰਹਿਣ ਵਾਲਾ ਇਦੇ ਨਾਲ ਦੋ ਜਿਹੇ ਹੋਰ ਸਾਥੀ ਸੀ ਜਗਰफ्तार ਕੀਤੇ ਸੀਗੇ ਅਮਰਪ੍ਰੀਤ ਸਿੰਘ ਤੇ ਰਾਜबीर ਸਿੰਘ ਇਹ ਘਰਿੰਡੇ ਦੇ ਨੇ ਥਾਣਾ ਘਰਿੰਡੇ ਦੇ ਤੇ ਇਹਨਾਂ ਕੋਲੋਂ ਅਸੀਂ ਦੋ ਪਿਸਟਲ ਬਰਾਮਦ ਕੀਤੇ ਸੀਗੇ ਇੱਕ 9mm ਤੇ ਇੱਕ 30 बोर ਦਾ ਪਿਸਟਲ ਰਿਕਵਰ ਕੀਤਾ ਗਿਆ ਸਾਨੂੰ ਇਹ ਪਤਾ ਚੱਲਿਆ ਕੁਸ਼ਤਾਚੇ ਕਿ ਜਿਹੜਾ ਤਰਸੀਮ ਸਿੰਘ ਹੈ ਇੱਕ ਪੁਰਾਣਾ ਹੈਬਚੁਅਲ ਆਫੈਂਡਰ ਹੈ ਇਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਆਰਮਜੈਕ ਦੇ ਤਹਿਤ 12 ਮੁਕਦਮੇ ਰਜਿਸਟਰਡ ਸੀਗੇ ਵੈਲਿਊਫਾਇਰਸ ਫਿਰ ਜਦੋਂ ਇਹਨੇ ਇਚਾਰਜ ਦੱਸਿਆ ਸਾਨੂੰ ਕਿ ਇੱਥੇ ਜਦੋਂ ਇਹ ਆਇਆ ਸੀਗਾ ਜਦੋਂ ਸਾਡੀ ਟੀਮ ਨੇ ਰਾਉਂਡ ਅਪ ਕੀਤਾ ਪ੍ਰੋਪਰ ਨਾਕਾਬੰਦੀ ਦੇ ਦੌਰਾਨ ਸਾਡੀ ਜਿਹੜੀ ਚੈਕਿੰਗ ਦੇ ਦੌਰਾਨ ਇਹ ਗ੍ਰਿਫਤਾਰ ਹੋਇਆ ਸੀਗਾ ਇਹਨੇ ਦੱਸਿਆ ਕਿ ਇਹ ਹਿਰੋਇਨ ਲੈਣ ਆਇਆ ਸੀਗਾ ਕਿਲੋ ਹਿਰੋਇਨ ਲੈਣ ਆਇਆ ਸੀਗਾ ਤੇ ਇਹਦੇ ਕੋਲੋਂ ਉਸੇ ਦੇ ਜਿਹੜੇ ਜਿਵੇਂ ਮਿਹਨਤ ਦਿੰਦੇ ਹੁੰਦੇ ਨੇ 70000 ਰੁਪਏ ਡਰਗ ਮਨੀ ਜਦੋਂ ਇੱਕ ਤੋਂ ਰਿਕਵਰ ਕੀਤਾ ਸੀ ਉਸੇ ਦੀ ਸੀਗਾ ਜਦੋਂ ਇਹਨੇ ਕਿਹਾ ਕਿ ਸਾਡੇ ਕੋਲ ਮੇਰੇ ਕੋਲ ਹੋਰ ਵੀ ਲੁਕੀ ਹੋਈ ਹਰੋਇਨ ਪਈ ਹੈ ਤੇ ਪਿਸਟਲਸ ਵੀ ਪਏ ਨੇ ਮੈਂ ਤੁਹਾਨੂੰ ਬ੍ਰਾਹਮ ਕਰਾਨਾ ਇਹਨੇ ਬੜੀ ਸਾਜਿਸ਼ ਨਾਲ ਸਾਡੀ ਟੀਮ ਨੂੰ ਇਹ ਲੈ ਕੇ ਗਿਆ ਹਨ ਘਰਿੰਡਾ ਦੇ ਏਰੀਆ ਚ ਲੈ ਕੇ ਗਿਆ ਤੇ ਉੱਥੇ ਇਹਨੇ ਪਿਸਟਲ ਜਦੋਂ ਨੱਪੀ ਸੀ ਕੱਢੀ ਤੇ ਸਾਡੇ ਪੁਲਿਸ ਮੁਲਾਜ਼ਮਾਂ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਦੋ ਇਹਨੇ ਫਾਇਰ ਕੱਡੇ ਨੇ ਤੇ ਜਵਾਬੀ ਫਾਇਰ ਚ ਪਹਿਲਾਂ ਸਾਡੀ ਪੁਲਿਸ ਪਾਰਟੀ ਨੇ ਇੱਕ ਸਿਰਫ ਫਾਇਰ ਕੀਤਾ ਤੇ ਜਿਹੜੀ ਨੱਤੇ ਉਹ ਲੱਗਿਆ ਤੇ ਇੰਜਰਡ ਹੋ ਗਿਆ ਯੂ ਹਸਪੀਟਲਾਈਜ਼ ਕੀਤਾ ਜਾ ਚੁੱਕਾ ਹੈ ਮੈਂ ਦੱਸਣਾ ਚਾਹਨਾ ਹੈ 13ਵਾਂ ਇਹਦੇ ਤੇ ਮੁਕਦਮਾ ਜਿਹੜਾ ਰਜਿਸਟਰ ਹੋਇਆ ਸੀਗਾ ਜਿਹੜਾ ਆਮ ਐਕਟ ਦਾ ਤੇ ਕੱਲ ਵੀ ਇਹਦੇ ਤੇ ਅਸੀਂ ਫੇਰ ਐਫ ਆਰ ਫਰੈਸ਼ ਰਜਿਸਟਰ ਕੀਤੀ ਹੈ ਤਿੰਨ ਸੂਬੇ ਕਿਉਂਕਿ ਇਹਨੇ ਸਾਡੀ ਪੁਲਿਸ ਕਾਟੀ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹਨਾ ਹੈ ਕਿ 1 ਮਾਰਚ ਤੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਹੋਇਆ ਹੈ ਪੰਜਾਬ ਸਰਕਾਰ ਦੇ ਵੱਲੋਂ ਅੰਮ੍ਰਿਤਸਰ ਦੇ ਹਾਤੀ ਪੁਲਿਸ ਨੇ ਪਿਛਲੇ 3 ਮਹੀਨਿਆਂ ਚ 1 ਮਾਰਚ ਤੋਂ ਲੈ ਕੇ ਹੁਣ ਤੱਕ 402 ਕੇਸ ਰਜਿਸਟਰ ਕੀਤੇ ਨੇ ਜਿਹਦੇ ਚ 575 ਜਿਹੜੇ ਸਾਡੇ ਅਕੂਜ਼ ਅਰੇਸਟਡ ਨੇ 105.8 106 ਕਿਲੋ ਟੋਟਲ ਹੈਰੋਇਨ ਦੀ ਰਿਕਵਰੀ ਹੋ ਚੁੱਕੀ ਹੈ 1 ਕਰੋੜ 80 ਲੱਖ ਦੇ ਨੇੜੇ ਸਾਡੀ ਜਿਹੜੀ ਅਸੀਂ ਡਰਗਮਨੀ ਰਿਕਵਰ ਕੀਤੀ ਹੈ ਇਹਦੇ ਨਾਲ ਨਾਲ ਜਿਹੜੇ ਸਾਡੇ ਆਰਮਜ਼ ਐਕਟ ਜਿਹੜਾ ਅਸਲਾ ਨਾਜਾਇਜ਼ ਜਿਹੜਾ ਬਰਾਮਦ ਹੋਇਆ ਉਹਦੇ ਤਹਿਤ ਅਸੀਂ 99 ਮੁਕਦਮੇ ਰਜਿਸਟਰ ਕਰਕੇ 141 ਪਿਸਟਲ ਪੂਰੀ ਕਵਰ ਕੀਤੇ ਨੇ ਤੇ ਜਿਹੜੇ ਇਹ ਜਿਹੜੇ ਗੰਦੇ ਐਲੀਮੈਂਟਸ ਨੇ ਮਾੜੇ ਅਨਸਰ ਨੇ ਜਿਹੜਿਆ ਨੇ ਇਹਨਾਂ ਨੇ ਇਤਨਾ ਪਾਕੇ ਰੱਦਿਆ ਨਾ ਜਿਹੜਾ ਪਾਕਿਸਤਾਨ ਸ਼ਾ ਸਾਜ਼ਿਸ਼ ਦੇ ਤਹਿਤ ਸਾਡੇ ਇਥੇ ਅਤਵਾਦ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਸਾਡੇ ਯੂਥ ਨੂੰ ਚਿੱਟੇ ਚ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਿਹਾ ਉਹਦੇ ਖਿਲਾਫ ਸਖਤ ਕਾਰਵਾਈ ਕਰਦੇ ਆ ਇਹ ਅਮ੍ਰਿਤਸਰ ਦਿਹਾਤੀ ਪੁਲਿਸ ਔਨ ਦੀ ਇਨਸਟਰਕਸ਼ਨਸ ਐਂਡ ਗਾਈਡੈਂਸ ਆਫ ਔਨਰੇਬਲ ਸੀਐਮ ਪੰਜਾਬ ਅਸੀਂ ਇਹ ਜਿਹੜੇ ਸਾਰੇ ਕਦਮ ਚੁੱਕੇ ਆ ਤੇ ਅੱਗੇ ਵੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਯੁਧ ਨਸ਼ਾ ਵਿਰੋਧ ਬਿਲਕੁਲ ਚਾਲੂ ਹੈ ਤੇ ਅਸੀਂ ਬਿਲਕੁਲ ਸਾਡੀ ਕੋਸ਼ਿਸ਼ ਰਹੇਗੀ ਕਿ ਪਿੰਡ ਪਿੰਡ ਚੋਂ ਸ਼ਹਿਰ ਸ਼ਹਿਰ ਚੋਂ ਵਾਰਡ ਵਾਰਡ ਚੋਂ ਇਹ ਨਸ਼ੇ ਦਾ ਜਿਹੜਾ ਖਾਤਮਾ ਕੀਤਾ ਜਾਵੇ। ਐਸਐਸ ਦੇ ਸਾਹਮਣੇ ਕੋਈ ਦਰਸਾ ਵੀ ਜਾਂ ਹੋਈ ਦਾ ਫਰਟੇ ਕਿ 144 ਕਿਸਤਰ ਫਏ। ਐਸ ਕੋਈ ਗ੍ਰਨੇਡ ਜਾਂ ਆਈਈਡੀ ਦੀ ਬਰਾਮਦਗੀ ਵੀ ਹੋਇਆ ਕਰਨੇ ਨੇ ਬਸਤੇ ਔਰ ਦੂਸਰਾ ਅਰੈਸਟ ਪਰਸਨਸ ਕੀਨੇ ਹੋ। ਜੀ ਬਿਲਕੁਲ ਜੀ ਇਹ ਜਿਵੇਂ ਸਾਡੀ ਜਿਹੜੀ ਟੀਮ ਹੈਗੀ ਹੈ ਬਹੁਤ ਸਟਰੋਂਗ ਟੀਮ ਹੈ ਇਹ ਐਂਟੀ ਟੈਰਰ 엘ਮੈਂਟਸ ਤੇ ਵੀ ਅਸੀਂ ਪੂਰਾ ਕੰਮ ਕਰ ਰਹੇ ਹਾਂ ਅਸੀਂ ਇੱਥੇ 9 ਹੈਂਡ ਗ੍ਰੇਨੇਡ ਵੀ ਬਰਾਂਧ ਕੀਤੇ ਨੇ ਤੇ ਜਿਹੜੀਆਂ ਬਾਕੀ ਦੀਆਂ ਵੀ ਹੈਗੀਆਂ ਨੇ ਰਿਕਵਰੀਆਂ ਸਾਡੀਆਂ ਆਈ ਡੀਜ਼ ਵਗੈਰਾ ਦੀਆਂ ਜਿਵੇਂ ਤੁਹਾਨੂੰ ਪਤਾ ਕਿ ਅਸੀਂ ਬੀਐਸਐਫ ਦੇ ਨਾਲ ਅਸੀਂ ਕਰਦੇ ਕੁਝ ਕਮੇਡੀਨ ਫੌਜੀ ਦਾ ਵੀ ਨਾਮ ਆ ਰਿਹਾ ਚਲੋ ਪਾਸਿਆਂ ਤੇ ਬਾਹਰ ਫੜਿਆ ਗਿਆ ਪਾਕਿਰੇ ਗੈਂਗਸਟਰ ਜਿਹੜੇ ਪੁਜੇ ਪਿਸਤਲ ਜਿਹੜੇ ਡੈਂਸਰ ਵਾਸੀ ਆ ਕੁਝ ਗੈਂਗਸਟਰਸ ਫਿਰ ਨਿਕਲਦੇ ਨੇ ਕਿ ਇਹਨਾਂ ਗੈਂਗਸਟਰਸ ਦੇ ਟੈਂਟ ਇਹ ਆਈਸੀਓ ਨੂੰ ਬਾਰੇ ਕਿ 20% ਵੀ ਕੋਈ ਮਸਫਤ ਕਰਦਾ ਇਹ ਬਿਲਕੁਲ ਜੀ ਜੀ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਸਾਡਾ ਐਕਸ਼ਨ ਅਗੇਜ ਜਿਹੜਾ ਇਹ ਹੈਗਾ ਨੋਟੋਰੀਅਸ ਗੈਂਗਸਟਰਜ਼ ਐਟ ਦਾ ਦੇ 엘ਿਮੈਂਟਸ ਤੇ ਵੀ ਚਾਲੂ ਹੈ ਤੁਹਾਨੂੰ ਪਤਾ ਹੋਊਗਾ ਕਿ ਇੱਥੇ ਹੈਪੀ ਪਸ਼ਿਆ ਨਾਂ ਦਾ ਵੀ ਇੱਕ ਵਿਅਕਤੀ ਸੀਗਾ ਜਿਹੜਾ ਅਤਵਾਦ ਦੇ ਜਿਵੇਂ ਅਤਵਾਦੀਆਂ ਨਾਲ ਬੀਕੇਆਈਨਾ ਰਲ ਕੇ ਇੱਥੇ ਅਤਵਾਦ ਫਲਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ड्यू टू सस्टेंड एफर्ट्स ऑफ पंजाब पुलिस अंडर दी गाइडेंस ऑफ ऑनरेबल डीजीपी पंजाब श्री गौरव यादव जी ओदे खिलाफ भी कार्रवाई करदेया जेड़ा ओनु भी हैप्पी पशन नु भी अरेस्ट कीता जा चुका हैगा यूएसए च वो डिटेंड है इस टाइम के पूरी एफर्ट्स चल रही है ने के ओनु लेके आए जावे ओदे नाल नाल जेड़े बाकी दे भी एदा दे टेररिस्ट एलिमेंट्स ने गैंगस्टर्स एलिमेंट्स ने ओना दे खिलाफ असि जेड़ियां लीगल प्रोविजंस ने इंटरपोल दे नाल तालमेल करदेया ਰੈਡ ਕਾਰਨਰ ਨੋਟਿਸਸ ਬਲੂ ਕਾਰਨਰ ਨੋਟਿਸਸ ਇਹ ਸਾਰੇ ਜਿਹੜੇ ਸਾਡੇ ਵੱਲੋਂ ਬਣਾਏ ਜਾ ਰਹੇ ਨੇ ਤਾਂ ਕਿ ਇਹ ਜਿਹੜੇ ਐਲੀਮੈਂਟਸ ਬਾਹਰ ਬਹਿ ਕੇ ਇਦਾਂ ਦੇ ਮਾੜੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਨੂੰ ਇੱਥੇ ਐਸ ਪਰ ਲਾਅ ਡੀਲ ਕੀਤਾ ਜਾਵੇ ਇੰਡੀਆ ਚ ਲਿਆ ਇਹਨਾਂ ਚੋਂ ਜਮਾਨਤ ਤੇ ਸੀਗਾ ਜੀ ਜਿਹੜੇ 12 ਮੁਕਦਮੇ ਹੋਏ ਸੀਗੇ ਇਹਦੇ ਖਿਲਾਫ ਰਜਿਸਟਰ ਜਮਾਨਤ ਤੇ ਸੀ ਕਿਤੇ ਅੱਗੇ ਵੀ ਇਹ ਮਾੜੇ ਕੰਮ ਕਰ ਰਿਹਾ ਸੀਗਾ ਹੁਣ ਅਸੀਂ ਇਹ ਵੀ ਫਰੈਸ਼ ਐਪਲੀਕੇਸ਼ਨ ਜਿਵੇਂ ਕਿ ਸਾਨੂੰ ਗਾਈਡੈਂਸ ਹੈਗੀ ਹੈ ਇਨਸਟਰਕਸ਼ਨਸ ਹੈਗੀਆਂ ਨੇ ਕਿ ਇਹਦੀਆਂ ਜਿਹੜੀਆਂ ਬੇਲ ਜਿਹੜੀਆਂ ਐਪਲੀਕੇਸ਼ਨਸ ਅਸੀਂ ਮੂਵ ਕਰਾਂਗੇ ਕਿ ਇਹਦੀ ਬੇਲ ਕੈਨਸਲ ਕਰਾਵਾਂਗੇ ਇਹ ਮਾੜੇ ਕੰਮ ਕਰ ਰਹੇ ਬਾਹਰ ਆ ਕੇ ਵੀ ਜੇਲ ਚ ਉਹ ਬੇਲ ਹੋਣ ਦੇ ਬਾਵਜੂਦ ਇਦਾਂ ਦੇ ਮਾੜੇ ਕੰਮ ਕਰ ਰਹੇ ਇਨਵੋਲਡ ਸਾਰੇ ਇੱਥੇ ਆਪੇ ਚੋਂ ਦੇਖਾ ਇੰਨਾ ਸਾਰਾ ਸ਼ਹਿਰ ਸਪਲਾਈ ਕਰ ਰਿਹਾ ਸੀ ਜੀ ਬਿਲਕੁਲ ਜੀ ਇਹ ਜਿਹੜਾ ਹੈਗਾ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕਿਲੋ ਹੈਰੋਇਨ ਲੈਣ ਆਇਆ ਸੀਗਾ ਤੇ ਇਥੋਂ ਜਾ ਕੇ ਬਾਰਡਰ ਤੋਂ ਜਿਹੜੀ ਆਂਦੀ ਏ ਡਰੋਨ ਰਾਹੀਂ ਜਿਹੜੀ ਆਪਾਂ ਨੂੰ ਪਤਾ ਏ ਸਾਰਿਆਂ ਨੂੰ ਕਿ ਜਿਹੜੀ ਡਰੋਨ ਰਾਹੀਂ ਹੀਰੋਇਨ ਆਂਦੀ ਏ ਇਹ ਪਿਕ ਕਰਕੇ ਅੱਗੇ ਸਪਲਾਈ ਕਰਨ ਦੀ ਮਜੀਠਾ ਰੋਡ ਜੀ ਸਿਟੀ ਦਾ ਏਰੀਆ ਜੀ ਉਹ ਲਾਸਟ ਹੋਇਆ ਕਿ ਬਾਰਡਰ ਦੇ ਨਜ਼ਦੀਕ ਦਾ ਏਰੀਆ ਦਾ ਬਲਾਸਟ ਏ ਉਹਦੇ ਚ ਇਹਦਾ ਰੋਲ ਨਹੀਂ ਸੀਗਾ ਜੀ ਉੱਥੇ ਜਿਹੜੇ ਸਾਡੇ ਉਹ ਵੀ ਪੂਰਾ ਕੰਮ ਚੱਲ ਰਿਹਾ ਸੀ ਕਾਫੀ ਨੇੜੇ ਆ ਉਹਦੇ